ਬਹੁਤ ਹੀ ਸਤਿਕਾਰਯੋਗ ਮਦਨ ਭਾਜੀ, ਫਤਿਹ ਸਾਂਝੀ ਕਰ ਦਿਓ ਅੱਜ। ਸੋ ਬਹੁਤ ਬਹੁਤ ਧੰਨਵਾਦ ਹੈ। ਢੋਲੀ ਆ ਢੋਲ ਵਜਾ ਮਹਾਂਪੁਰਸ਼ ਸਾਡੇ ਅੱਜ ਦੀ ਮਹਿਫਲ ਦੇ ਹੀਰੋ ਨੇ। ਸੋ ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ਾਂ ਦਾ।
ਇੱਧਰ ਧਿਆਨ ਦਿਓ ਮਾੜਾ ਜਿਹਾ ਸਾਰੇ, ਬੈਠ ਜਾਓ, ਬੈਠ ਜਾਓ।
ਲਓ ਜੀ, ਇੱਕ ਗਰੁੱਪ ਫੋਟੋ ਜਿਹੜਾ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਜਿਹੜਾ ਇਹ ਖਿਡਾਰੀਆਂ ਨੇ ਪ੍ਰਾਪਤ ਕੀਤਾ ਹੈ। ਕਹਿੰਦੇ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜਿਹੜੇ ਮੂੰਹ ਚੋਂ ਵਾਕ ਨਿਕਲ ਗਏ ਉਹ ਵਿਰਥੇ ਨਹੀਂ ਜਾਣੇ। ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਹੈ। ਜਿਹੜੇ ਮੇਨ ਆਰਗੇਨਾਈਜ਼ਰ ਨੇ ਮਾਸਟਰ ਬਲਦੇਵ ਸਿੰਘ ਜੀ, ਉਹਨਾਂ ਦਾ ਉਚੇਚੇ ਤੌਰ ਤੇ ਧੰਨਵਾਦ ਹੈ। ਲਓ ਜੀ, ਸੋਹਣਾ ਮੁਕਾਬਲਾ ਹੋਵੇਗਾ। ਪਹਿਲੀ ਸ਼ੁਰੂਆਤ ਜਿਹੜੀ ਮਹਾਂਪੁਰਸ਼ਾਂ ਦੇ ਕੋਲੋਂ ਕੀਤੀ ਗਈ ਹੈ। ਸੋ ਇਸ ਇਲਾਕੇ ਨੂੰ ਬੜਾ ਮਾਣ ਹੈ ਮਹਾਂਪੁਰਸ਼ਾਂ ਤੇ। ਧੰਨ ਧੰਨ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਾ ਪਿੰਡ ਹੈ ਔਰ ਜਿਸ ਪਿੰਡ ਨੇ ਖਿਡਾਰੀ ਵੀ ਬੜਾ ਪੈਦਾ ਕੀਤਾ ਹੈ ਔਰ ਖਿਡਾਰੀਆਂ ਦਾ ਨਾਂ ਚੱਲਦਾ ਹੈ। ਮੇਰੇ ਵੀਰੋ, ਅੱਜ ਮਹਾਂਪੁਰਸ਼ ਦੇ ਨਾਲ ਮਹਾਂਪੁਰਸ਼ਾਂ ਦੇ ਨਾਲ ਜਿੰਨੇ ਵੀ ਨਿਹੰਗ ਸਿੰਘ ਪਹੁੰਚੇ ਨੇ, ਉਹਨਾਂ ਨੂੰ ਵੀ ਵਤਨ ਸ਼ਹੀਦ ਬਾਬਾ ਮੱਲਾ ਜੀ ਸਪੋਰਟਸ ਕਲੱਬ ਦੇ ਵੱਲੋਂ। ਲਓ ਜੀ, ਮੁਕਾਬਲਾ ਸ਼ੁਰੂ ਹੋਵੇਗਾ। ਖੇਡਾਂ ਕਹਿੰਦੇ ਨੇ ਵੀ ਪਿੰਡ ਕੱਲੇ ਦੀਆਂ ਬੜੀਆਂ ਮਸ਼ਹੂਰ ਖੇਡਾਂ ਹੋ ਚੁੱਕੀਆਂ ਨੇ। ਹਰ ਸਾਲ ਇਹ ਖੇਡ ਮੇਲਾ ਲੱਗਦਾ ਹੈ। ਕਹਿੰਦੇ ਗੱਲਾਂ ਕਰਦੇ ਨੇ ਯਾਰੋ ਜਿਹੜੇ ਵੱਡੀਆਂ, ਅਸੀਂ ਉਹ ਵੀ ਅਜਮਾਏ ਹੋਏ ਨੇ।
ਬਾਈ ਦਸ ਮਿੰਟਾਂ ਤੱਕ ਕਰਦਾ ਤੁਹਾਨੂੰ ਫੋਨ, ਦਸ ਮਿੰਟਾਂ ਤੱਕ।
ਗੱਲਾਂ ਕਰਦੇ ਨੇ ਯਾਰੋ ਜਿਹੜੇ ਵੱਡੀਆਂ, ਅਸੀਂ ਉਹ ਵੀ ਅਜਮਾਏ ਹੋਏ ਨੇ। ਕਈ ਯਾਰਾਂ ਨੂੰ ਧੋਖਾ ਦੇ ਦਿੰਦੇ, ਅਸੀਂ ਦੁਸ਼ਮਣਾਂ ਨਾਲ ਵੀ ਵਾਅਦੇ ਨਿਭਾਏ ਹੋਏ ਨੇ। ਕੌਡੀ ਖੇਡ ਨਹੀਂ ਸੀ ਸੁਖਿਆ ਜਿਹੜੇ ਪਸੰਦ ਕਰਦੇ, ਅੱਜ ਉਹ ਪਿੰਡ ਕੱਲੇ ਦੀ ਧਰਤੀ ਤੇ ਆਏ ਹੋਏ ਨੇ।
ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਅਕੈਡਮੀ ਤੋਤਾ ਸਿੰਘ ਵਾਲ ਦੀ ਜਿਹੜੀ ਪਹਿਲੀ ਰੇਡ ਹੈ ਔਰ ਪਹਿਲੀ ਕਬੱਡੀ ਪਾਉਣ ਦੇ ਲਈ ਕਹਿੰਦੇ ਨੇ ਵੀ ਰੂਪਾ ਵੈਰੋ ਕੇ ਪਿੰਡ ਹੈ, ਕੋਚ ਪਹੁੰਚਿਆ ਹੈ ਡੀਪੀ ਤੋਤਾ ਸਿੰਘ ਵਾਲੀ ਹੈ। ਕਹਿੰਦੇ ਪੁੱਤ ਜੱਟਾਂ ਦੇ ਨੇ ਕਬੱਡੀ ਪਾ ਦਿੱਤੀ ਹੈ ਤੇ ਮਹਾਂਪੁਰਸ਼ਾਂ ਦੀ ਕਹਿੰਦੇ ਨੇ ਵੀ ਸਰੂਰੀ ਅੱਖ ਇਸ ਬੱਚਿਆਂ ਨੂੰ ਤੱਕ ਰਹੀ ਹੈ। ਦੂਜੇ ਪਾਸੇ ਕਹਿੰਦੇ ਨੇ ਵੀ ਜੱਗੀ ਨਾਉ ਹੈ ਬੋਪਾਰਾਏ ਪਿੰਡ, ਜੋਗੀ ਬੋਪਾਰਾਏ ਸਾਡਾ ਵੀਰ, ਪਰ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਆ ਕਹਿੰਦੇ ਨੇ ਵੀ ਤੁਹਾਡੇ ਇਲਾਕੇ ਦਾ ਮਾਨ ਮੇਰੇ ਵੀਰੋ ਕਹਿ ਸਕਦੇ ਹੈ, ਇਸ ਏਰੀਏ ਦੇ ਵਿੱਚ ਬੜੀ ਕਬੱਡੀ ਖੇਡੀ ਇਸ ਨੌਜਵਾਨ ਨੇ। ਬਾਨਾ ਧਾਲੀਵਾਲ ਬੇਟ ਦਾ ਮੇਰੇ ਵੀਰੋ ਸਾਹਮਣੇ ਚਾਰ ਖਿਡਾਰੀ ਜਿਹੜੇ ਖੜੇ ਨਜ਼ਰ ਆ ਰਹੇ ਨੇ। ਇੱਕ ਪਾਸੇ ਅਜਮੇਰ ਖੁਜਾਲਾ ਯੂਨਾਈਟਿਡ ਕਿੰਗ ਦੇ ਲਈ ਖੇਡਿਆ, ਯੂਕੇ ਦੇ ਵਿੱਚ ਖੇਡਿਆ। ਆ ਕਹਿੰਦੇ ਨੇ ਵੀ ਗਗਨ ਜੋਗੇ ਵਾਲੀਏ ਦਾ ਭਰਾਵਾਂ ਵਾਲਾ ਪਿਆਰ, ਨਰਵੈਰ ਸਿੰਘ ਨਹਿਲਾ ਜੋਗੇਵਾਲ ਦੀ ਧਰਤੀ ਦਾ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਸ਼ੰਕਰ ਵਾਧਾ ਹੋਇਆ। ਕਹਿੰਦੇ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਆਜੇ ਭੁੱਲਿਆ ਨਹੀਂ, ਕਹਿੰਦੇ ਠੱਗ ਚੋਰ ਯਾਰ ਕਦੇ ਵੀ ਗੁੱਝੇ ਨਹੀਂ ਰਹਿੰਦੇ, ਚੱਲਦੀ ਛੁਰੀ ਕਲੇਜੇ ਜਦ ਕੋਈ ਸੱਚੀ ਗੱਲ ਸੁਣਾ ਜਾਂਦਾ, ਉਹ ਧਰਤੀ ਧਰਤੀ ਵੀ ਧੰਨ ਧੰਨ। ਧੁੰਮ ਪਾਉਣ ਵਾਲਾ ਕਾਲਾ ਮੀਆਂ ਵਿੰਡ ਦੀ ਧਰਤੀ ਦਾ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ। ਬਹੁਤ ਸੋਹਣੀ ਖੇਡ ਹੈ। ਇੱਕ ਪਾਸੇ ਨਾ ਪੁੱਛੋ ਇਹ ਅਜਮੇਰ ਖੁਜਾਲੇ ਦੀ ਧਰਤੀ ਦਾ ਹੈ। ਹੱਸਦੇ ਮੇਰੇ ਵੀਰ ਹੱਸਦੇ ਵੱਧਦੇ ਗਏ, ਤੁਸੀਂ ਦਿਲ ਦਾ ਚੈਨ ਗਵਾ ਬੈਠੇ। ਆਹ ਖਿਡਾਰੀ ਨੂੰ ਅਕਸਰ ਤੁਸੀਂ ਲੀਗ ਦੇ ਮੈਚਾਂ ਦੇ ਵਿੱਚ ਟੀਵੀ ਚੈਨਲਾਂ ਦਾ ਮੇਰੇ ਵੀਰੋ ਸ਼ਿੰਗਾਰ ਬਣਦੇ ਵੇਖਿਆ ਹੈ। ਇਹ ਹੈ ਜੋਬਨ ਚੋਲਾ ਸਾਹਿਬ ਦੀ ਧਰਤੀ ਦਾ, ਜੋ ਗੁਰੂਆਂ ਪੀਰਾਂ ਦੀ ਧਰਤੀ ਹੈ। ਆਰ ਬਹੁਤ ਸੋਹਣਾ ਟੱਚ ਮੇਰੇ ਵੀਰੋ, ਇਹ ਪੁਆਇੰਟ ਜਿਹੜਾ ਮੀਰੀ ਪੀਰੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਚੱਲ ਵੀ ਮਿੱਤਰਾ ਪਾ ਫਿਰ ਕਬੱਡੀ। ਲੱਡਾ ਮੇਰੇ ਵੀਰੋ, ਲੱਡੇ ਨੇ ਕਬੱਡੀ ਪਾਉਣੀ ਸ਼ੁਰੂ ਕੀਤੀ ਹੈ। ਕਹਿੰਦੇ ਕੋਈ ਦੁੱਖ ਹੋਵੇ ਤਾਂ ਦੱਸ ਦੇਈਏ, ਸਾਨੂੰ ਦੁੱਖ ਹਜ਼ਾਰਾਂ ਨੇ, ਦੁਸ਼ਮਣ ਤਾਂ ਧੋਖਾ ਦਿੰਦੇ ਨੇ, ਸਾਨੂੰ ਧੋਖਾ ਦਿੱਤਾ ਯਾਰਾਂ ਨੇ, ਬੜਾ ਕਰ ਯਾਰਾਂ ਦਾ ਦੇਖ ਲਿਆ, ਹੁਣ ਕੱਲਿਆਂ ਰਹਿਣ ਨੂੰ ਜੀ ਕਰਦਾ ਹੈ। ਵੱਸਦੀ ਰਹੇ ਮਾਂ ਖੇਡ ਕਬੱਡੀ, ਸੁਖਿਆ ਜੀ ਨੂੰ ਦੇਖ ਦੇਖ ਨੀ ਜੀ ਭਰਦਾ। ਇਹ ਸੀ ਜੱਸ ਮੇਰੇ ਵੀਰੋ, ਜੱਸ ਔਲਖ ਸਾਡਾ ਵੀਰ। ਵਾਹ ਜੀ ਵਾਹ। ਮੰਨਾ ਬੋਦੇ ਵਾਲੀਆ ਇੱਕ ਆਪ ਖੇਡ ਪ੍ਰਮੋਟਰ ਹੈ, ਕਹਿੰਦੇ ਨੇ ਵੀ ਸ਼ਾਰਜਾ ਕਬੱਡੀ ਕੱਪ ਦੀਆਂ ਗੱਲਾਂ ਹੁੰਦੀਆਂ ਹੈ। ਸੌ ਰੁਪਈਆ ਮੇਰੇ ਬੋਲਾਂ ਤੋਂ ਖੁਸ਼ ਹੋ ਕੇ ਪੇਜ ਭੇਜਦਾ ਹੈ ਤੇ ਸੌ ਰੁਪਈਆ ਮੇਰੇ ਵੀਰੋ ਕਾਲਾ ਮੀਆਂ ਮੀਡੀਆ ਦੇ ਲਈ ਪਹੁੰਚਦਾ ਕਰਦਾ ਹੈ। ਸੋ ਬਹੁਤ ਬਹੁਤ ਧੰਨਵਾਦ ਹੈ। ਲਓ ਜੀ ਸਾਹਮਣੇ ਕਹਿੰਦੇ ਨੇ ਵੀ ਜਿੱਥੇ ਅਮਨ ਟਿੱਬੇ ਦਾ ਨਾਮ ਚੱਲਦਾ ਹੈ, ਇਹ ਹੈ ਸੋਨੂ, ਕਹਿੰਦੇ ਨੇ ਵੀ ਟਿੱਬੇ ਪਿੰਡ ਦਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵਧਦਾ ਹੋਇਆ। ਕਹਿੰਦੇ ਪਿੱਠ ਪਿੱਛੇ ਕਰਦੇ ਵਾਰ ਉਹ ਬਲਵਾਨ ਨਹੀਂ ਹੁੰਦਾ।
ਅੱਖ ਮਾਰ ਕੇ ਢਹਿ ਜੇ ਉਹ ਪਹਿਲਵਾਨ ਨਹੀਂ ਹੁੰਦਾ, ਹਿੱਕ ਦੇ ਜ਼ੋਰ ਤੇ ਖੇਡੀਏ ਉਹਨੂੰ ਪਹਿਲਵਾਨੀ ਕਹਿੰਦੇ ਨੇ, ਜਿਹਨੂੰ ਲੋਕੀ ਖੜ ਖੜ ਦੇਖਣ। ਬਾਬਾ ਦੀ ਜਵਾਨੀ ਇਹਨਾਂ ਗਰਾਊਂਡਾਂ ਦੇ ਵਿੱਚ ਨੱਚਦੀ ਹੈ। ਧੰਨ ਧੰਨ ਮਹਾਂਪੁਰਸ਼ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਾ, ਜਿਨ੍ਹਾਂ ਨੇ ਆਪਣੀਆਂ ਨਜ਼ਰਾਂ ਦੇ ਨਾਲ ਅੱਜ ਕਹਿੰਦੇ ਨੇ ਇਹਨਾਂ ਖਿਡਾਰੀਆਂ ਨੂੰ ਮਿਹਰਬਾਨ ਕਰ ਦੇਣਾ ਹੈ। ਸਾਹਮਣੇ ਮੱਥਾ ਟੇਕਿਆ ਗੱਭਰੂ ਨੇ, ਹੱਥ ਜੋੜੇ, ਲੱਗਾ ਰੱਬ ਨੂੰ ਧਿਆਉਣ ਲੋਕੋ, ਮਾਰੋ ਤਾੜੀਆਂ ਸ਼ੇਰ ਨੂੰ ਦਿਓ ਥਾਪੀ, ਰਾਜੂ ਚੱਲੇ ਕਬੱਡੀ ਪਾਉਣ ਲੋਕੋ। ਚੌਲਾ ਮਦਰਾ ਪਿੰਡ ਬੜਾ ਮਸ਼ਹੂਰ ਹੈ, ਜਿੱਥੋਂ ਦੇ ਮੱਲ ਵਰਗੇ ਨੂੰ ਦੁਨੀਆ ਜਾਣਦੀ ਹੈ। ਇਹ ਸਾਡਾ ਵੀਰ ਰਾਜੂ, ਯਾਰਾਂ ਦਾ ਯਾਰ ਮੇਰੇ ਵੀਰੋ, ਬਹੁਤ ਸੋਹਣੀ ਖੇਡ ਦਾ ਮਾਲਕ। ਔਰ ਸਾਹਮਣੇ ਗੋਰਾ ਨਸ਼ੋਰਾ ਰੰਗ, ਮਧਰਾ ਕੱਦ, ਚਾਰ ਖਿਡਾਰੀ, ਗੋਲ ਜਿਹਾ ਦਾਇਰਾ ਤੇ ਨਿਰਵੈਰ ਸਿੰਘ। ਵਾਹ, ਕਹਿੰਦੇ ਨੇ ਵੀ ਲੀਗ ਖੇਡਿਆ ਜੋਜੋ ਟਾਈਗਰ ਦੀ ਟੀਮ ਦੇ ਲਈ, ਚਾਹੇ ਜੋਬਨ ਦੀ ਗੱਲ ਕਰੀਏ, ਆ ਸਾਹਮਣੇ ਰੂਪਾ ਮੇਰੇ ਵੀਰੋ ਕਬੱਡੀ ਪਾਉਂਦਾ ਹੋਇਆ। ਉਧਰ ਲੌਕੀ ਦੀ ਧਰਤੀ ਦਾ ਅਮਰੀਕ ਸਾਡਾ ਵੀਰ, ਕਹਿੰਦੇ ਨੇ ਵੀ ਪਿਤਾ ਤੇ ਤੁਰਜਾਨ ਮਗਰੋਂ ਖੇਡ ਤੋਂ ਥੋੜਾ ਜਿਹਾ ਦੂਰ ਹੋ ਗਿਆ। ਅਮਰੀਕ ਸਾਹਿਬ ਫਤਿਹ ਸਾਂਝੀ ਕਰਦੇ ਦਰਸ਼ਕਾਂ ਦੇ ਨਾਲ। ਬੜੀ ਪਿਆਰੀ ਖੇਡ ਹੈ ਇਸ ਨੌਜਵਾਨ ਦੀ। ਲਓ ਜੀ, ਸਾਹਮਣੇ ਕਹਿੰਦੇ ਨੇ ਵੀ ਮੋਟਿਆਂ ਪੱਟਾਂ ਤੋਂ ਖਿੱਚ ਮਾਰ ਦਿੱਤੀ ਹੈ। ਲਓ ਜੀ, ਮਦਨ ਗੋਪਾਲ ਦੀ ਐਸ ਪਲੇਅਰ ਦਾ ਨਾਮ ਕੀ ਹੈ? ਸੋਹਣੀ ਜਾਫ ਕਰ ਦਿੱਤੀ ਹੈ। ਅਗਲੀ ਕਬੱਡੀ ਪਾਉਣ ਦੇ ਲਈ ਬਾਨਾ ਧਾਲੀਵਾਲ ਪੇੜ ਦਾ ਕਬੱਡੀ ਪਾਉਣ ਦੇ ਲਈ ਅੱਗੇ ਵਧਦਾ ਹੋਇਆ। ਚੜ੍ਹਦੀ ਜਵਾਨੀ ਕੰਮ ਚੜ੍ਹਦੇ ਤੋਂ ਚੜ੍ਹਦਾ ਕਰੇ, ਖੇਡੇ ਜੋ ਕਬੱਡੀ ਉਹਦੀ ਰੀਸ ਕੋਈ ਨਾ ਕਰੇ। ਆਉਂਦੀ ਹੈ ਹਨੇਰੀ ਸਦਾ ਬੱਦਲਾਂ ਤੋਂ ਮੂਹਰੇ, ਕੋਈ ਜੰਮਿਆ ਨਹੀਂ ਮਾਂ ਨੇ ਜਿਹੜਾ ਖੜੇ ਬਹਾਨੇ ਦੇ ਮੂਹਰੇ। ਇਹ ਹੈ ਜੱਸ ਮੇਰੇ ਵੀਰੋ, ਪਰ ਅੰਕ ਜਿਹੜਾ ਬਹਾਨੇ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਉੱਚਾ ਲੰਬਾ ਕੱਦ ਹੈ, ਸੋਹਣਾ ਹੱਦੋਂ ਵੱਧ ਹੈ, ਸ਼ੰਕਰ ਨਾਉ ਹੈ, ਸੰਧਵਾਂ ਪਿੰਡ ਹੈ, ਹਰਦੀਪ ਢਿੱਲੋਂ। ਵਿਖਾ ਮੇਰਾ ਵੀਰ ਜੌਹਰ ਤੇ ਪਤਾ ਲੱਗ ਜੇ ਵੀ ਜਦੋਂ ਹਾਣ ਨੂੰ ਹਾਣ ਮਿਲਦਾ ਹੈ ਤੇ ਕਿੰਨਾ ਕੁ ਸਵਾਦ ਆਉਂਦਾ ਹੈ। ਵਾਹ, ਨੇਰੀਆਂ ਲਿਆ ਦੂ ਬਿੱਲੋ ਨੇਰੀਆਂ। ਹੈਪੀ ਨਿਊਜ਼ੀਲੈਂਡ ਸਾਡਾ ਵੀਰ ਸਰਦਾਰ ਜਗੀਰ ਸਿੰਘ ਜੀ ਨੇ ਮਾਇਆ ਦੇ ਗੱਫੇ ਭੇਜ ਦਿੱਤੇ ਨੇ ਵੀ ਜਿੰਨੇ ਵੀ ਜੱਫੇ ਮੀਰੀ ਪੀਰੀ ਵਾਲੇ ਲਾਉਣਗੇ, ਹਰੇਕ ਜੱਫੇ ਸੌ ਸੌ ਦੇ ਹੀ ਜਾਣਾ। ਇਹ ਜ਼ਿੰਮੇਵਾਰੀ ਤੁਹਾਡੀ ਹੈ ਜੀ। ਲਓ ਜੀ, ਗੱਲ ਜੱਫਿਆਂ ਦੀ ਕਰ ਦਿੱਤੀ ਹੈਪੀ ਨਿਊਜ਼ੀਲੈਂਡ ਦੇ। ਜੱਸਾ ਸਾਡਾ ਵੀਰ, ਦੋ ਭਰਾ ਨੇ, ਦੋਨਾਂ ਨੂੰ ਕਬੱਡੀ ਖੇਡਣ ਦਾ ਸ਼ੌਕ ਹੈ ਮੇਰੇ ਵੀਰੋ। ਕਿਸੇ ਕਿਸੇ ਘਰ ਕਬੱਡੀ ਜਨਮ ਲੈਂਦੀ ਹੈ। ਆ ਸਿੱਖ ਸਰਦਾਰ ਗੱਭਰੂ, ਪੈਂਤੀ ਅੱਖਰ ਪੰਜਾਬੀ ਦੇ, ਪਹਿਲਾ ਅੱਖਰ ਹੈ ਊੜਾ, ਰਾਜੇ ਸਿਰ ਜੋ ਤਾਜ ਜ਼ਰੂਰੀ, ਸਿੱਖੀ ਦੇ ਲਈ ਜੂੜਾ। ਅੱਜ ਨਿਸ਼ਾਨ ਗੱਗੂ ਬੂਹੇ ਵਾਲਾ ਪਹੁੰਚਿਆ ਉਹਦਾ ਵੀ ਧੰਨਵਾਦ ਹੈ। ਸਾਹਮਣੇ ਪਈ ਹੋਈ ਕਬੱਡੀ, ਕਹਿੰਦੇ ਨੇ ਵੀ ਜੋਬਨ ਚੋਲਾ ਸਾਹਿਬ ਦੀ ਧਰਤੀ ਦਾ ਮੇਰੇ ਵੀਰੋ, ਪਰ ਡਬਲ ਟੱਚ ਦਾ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਦੇ ਵਿੱਚ ਜੁੜਦਾ। ਦੂਰੋਂ ਹੀ ਟੇਕੀਏ ਮੱਥਾ ਥਾਣੇ ਤੇ ਕਚਹਿਰੀ ਨੂੰ, ਜਦੋਂ ਦੀ ਚੜੀ ਕਬੱਡੀ ਕੋਈ ਖੇਡੇ ਬੈਟ ਬੱਲੇ ਨਾ, ਵਿਕਦੇ ਜੇ ਅਣਖ ਕਿਸੇ ਦੀ ਸੁੱਖਿਆ ਰਹਿੰਦਾ ਕੁਝ ਪੱਲੇ ਨਾ। ਅੱਜ ਮਹਾਂਪੁਰਸ਼ਾਂ ਦੀ ਕਿਰਪਾ ਇਸ ਨਗਰ ਤੇ, ਮਹਾਂਪੁਰਸ਼ ਧੰਨ ਧੰਨ ਬਾਬਾ ਅਵਤਾਰ ਸਿੰਘ ਜੀ ਮੈਚਾਂ ਦਾ ਆਨੰਦ ਮਾਣਦੇ ਹੋਏ ਸਮੂਹ ਸੰਗਤ ਬੈਠੀ ਹੈ। ਔਰ ਉਧਰ ਰੈਫਰੀ ਕਹਿੰਦਾ ਵੀ ਇਹਦੇ ਟੱਚ ਨਹੀਂ ਹੋਇਆ, ਮਗਰ ਮਹਾਂਪੁਰਸ਼ਾਂ ਦਾ ਵੀ ਖਿਆਲ ਰੱਖਣਾ ਹੈ। ਲਓ ਜੀ, ਇਹ ਹੈ ਬੰਟੀ ਮੇਰੇ ਵੀਰੋ, ਵਾਹ ਬੰਟੀ ਆਲਖ ਡੱਕਣ ਦੀ ਗੱਲ ਕਰਦਾ ਹੋਇਆ। ਤੀਹਾਂ ਸਕਿੰਟਾਂ ਦੀ ਕਬੱਡੀ ਬੱਲੇ ਦੀ ਜਵਾਨੀ ਲੱਦਿਆ। ਇਹ ਪੁਆਇੰਟ ਜਿਹੜਾ ਬੰਟੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਬਸ ਥੋੜਾ ਪੁਆਇੰਟ ਕਹਿੰਦੇ ਨੇ ਵੀ ਸ਼ਹੀਦ ਬਾਬਾ ਦੀਪ ਸਿੰਘ ਦੀ ਕਬੱਡੀ ਦੇ ਹਿੱਸੇ ਜੁੜਦਾ ਹੋਇਆ। ਮੈਂ ਵੀ ਉਧਰ ਹੈਪੀ ਸਾਡਾ ਵੀਰ ਨਿਊਜ਼ੀਲੈਂਡ ਵਾਲਾ ਕਹਿੰਦਾ, ਜਿੰਨੇ ਜੱਫੇ ਮੀਰੀ ਪੀਰੀ ਵਾਲੇ ਲਾਉਣਗੇ ਮਦਨ ਗੋਪਾਲ ਦੀ ਟੀਮ ਲਾਵੇਗੀ, ਹਰੇਕ ਜੱਫੇ ਤੇ ਸੌ ਰੁਪਏ ਦੇ ਮਾਣ ਹੋਣਗੇ, ਮਾਣ ਹੋਣਗੇ। ਹਮੀਦੀ ਵਾਲਿਆ, ਇਹ ਹੈ ਅਮਨਾ ਠਿਗਲੀ ਮੇਰੇ ਵੀਰੋ, ਵਾਹ ਬੜਾ ਪੁਰਾਣਾ ਜਾਫੀ ਹੈ ਮੇਰੇ ਵੀਰੋ, ਮੀਰੇ ਬੱਲੇ ਕਰਵਾਉਣ ਦੀਆਂ ਗੱਲਾਂ ਕਰਦਾ ਹੈ। ਲੈ ਵੀ ਸੋਨਿਆ, ਸਾਹਮਣੇ ਚਾਰ ਖਿਡਾਰੀ ਜਿਹੜੇ ਖੜੇ ਨਜ਼ਰ ਆ ਰਹੇ ਨੇ। ਕਹਿੰਦੇ ਪੈਸਿਆਂ ਦੇ ਨਾਲ ਕਦੇ ਮਿਲਦਾ ਪਿਆਰ ਨਹੀਂ, ਪੈਂਦੀਆਂ ਚ ਭੱਜਦੇ ਉਹ ਅਸਲੀ ਉਹ ਯਾਰ ਨਹੀਂ। ਖੇਡਣ ਕਬੱਡੀ ਜਿਹੜੇ ਮਿਹਨਤਾਂ ਵੀ ਲਾਉਂਦੇ ਨੇ, ਯਾਰੀਆਂ ਨਿਭਾਉਣ ਵਾਲੇ ਯਾਰਾਂ ਲਈ ਜਿਉਂਦੇ ਨੇ, ਯਾਰੀਆਂ ਨਿਭਾਉਣ ਵਾਲੇ ਯਾਰਾਂ ਲਈ ਜਿਉਂਦੇ ਨੇ। ਲਓ ਜੀ, ਇਹ ਹੈ ਰਾਜੂ ਚੌੜੇ ਮਦਰੇ ਦੀ ਧਰਤੀ ਦਾ, ਚਾਰ ਖਿਡਾਰੀ ਸਾਹਮਣੇ ਖੜੇ ਨਜ਼ਰ ਆ ਰਹੇ ਹੈ। ਖੇਡਦਾ ਕਬੱਡੀ ਦੇਖੋ ਪੁੱਤ ਜੱਟ ਦਾ, ਹੱਥ ਲਾ ਕੇ ਆਉਂਦਾ ਯਾਰ ਧੂੜਾ ਪੱਟਦਾ, ਪੱਟ ਲੈ ਜੇ ਝੰਡੀ ਫਿਰ ਫੜਦਾ ਨਾ ਹੋਰ ਨੀ। ਬਿੱਲੋ ਜੱਟ ਵਿੱਚ ਜ਼ੋਰ ਨੀ, ਸੋਹਣਾ ਲੀਕਾ ਜਿੰਨਾ ਬਿੱਲੋ ਜੱਟ ਵਿੱਚ ਜ਼ੋਰ ਨੀ। ਬਸ ਸੋਹਣੇ ਪੁਆਇੰਟਾਂ ਦੀ ਗੱਲ, ਸਾਹਮਣੇ ਮਧਰਾ ਕੱਦ, ਗੋਰਾ ਰੰਗ। ਲਾ ਵੀ ਮਿੱਤਰਾ, ਅੱਜ ਪਤਾ ਲੱਗੇਗਾ ਵੀ ਕੀ ਭਾਅ ਵਿਕਦੀ ਹੈ ਜਵਾਨੀ, ਪਰ ਸਾਹਮਣੇ ਕਹਿੰਦੇ ਨੇ ਵੀ ਇਹ ਪੁਆਇੰਟ ਵਿਸਲ ਦਾ ਇਸ਼ਾਰਾ ਕਰ ਦਿੱਤਾ ਹੈ। ਚੱਲ ਵੀ ਮਿੱਤਰਾ, ਪਾ ਫਿਰ ਕਬੱਡੀ। ਅਗਲੀ ਕਬੱਡੀ ਰੂਪਾ, ਉਧਰ ਖਜਾਨ ਸਿੰਘ ਦੀ ਦੁਬਈ, ਰਣਦੀਪ ਸਿੰਘ ਦੀ ਆਇਰਲੈਂਡ, ਹਰਪ੍ਰੀਤ ਨਿਊਜ਼ੀਲੈਂਡ ਦਾ ਫਿਰ ਕਹਿੰਦੇ ਨੇ ਵੀ ਸੌ ਲੱਗ ਚੁੱਕਾ ਹੈ। ਸਤਨਾਮ ਸਿੰਘ ਜੀ ਨਿਊਜ਼ੀਲੈਂਡ, ਰਾਜਾ ਆਸਟ੍ਰੇਲੀਆ, ਪਲਵਿੰਦਰ ਆਸਟ੍ਰੇਲੀਆ, ਗੁਰਪ੍ਰੀਤ ਆਸਟ੍ਰੇਲੀਆ, ਨਾਲ ਹੀ ਜੱਗਾ ਦੁਬਈ, ਹੈਪੀ ਸਿੰਗਾਪੁਰ, ਚੰਨਦੀਪ ਆਸਟ੍ਰੇਲੀਆ, ਕਮਲ ਸਿੰਗਾਪੁਰ, ਤਰਸੇਮ ਸਿੰਘ ਦੀ ਦੁਬਈ, ਜੱਸਾ ਮਲੇਸ਼ੀਆ ਤੇ ਗੁਰਦੇਵ ਸਿੰਘ ਦੀ ਦੁਬਈ ਦਾ ਚੇਚੇ।
ਤੌਰ ਤੇ ਧੰਨਵਾਦ ਹੈ। ਮਾਸਟਰ ਬਲਦੇਵ ਸਿੰਘ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇਹ ਹੈ ਬਹਾਨਾ ਢਾਲੀਵਾਲ ਪੇੜ ਦਾ ਮੇਰੇ ਵੀਰੋ, ਇਸ ਵਕਤ ਕਬੱਡੀ ਪਾਉਣ ਦੇ ਲਈ ਅੱਗੇ ਵਾਧਾ ਹੋਇਆ।
ਹਾਂ ਜੋਦੇ, ਹਾਂ ਹਾਂ ਜੋਦੇ।
ਚਾਰ ਖਿਡਾਰੀ ਹੈ, ਨਿਉ ਕੇ ਜਿਉਣ ਨਹੀਂ ਦਿੰਦੀ ਦੁਨੀਆ ਬਹੁਤੇ ਰੰਗਾਂ ਦੀ, ਰੱਖੇ ਡਾਂਗ ਤੇ ਡੇਰਾ ਢਾਣੀ ਮਸਤ ਮਲੰਗਾਂ ਦੀ।
ਹੈਲੋ ਹੈਲੋ, ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਭਾਜੀ।
ਵਾਹ ਸੱਜਣਾ, ਨਹੀਂ ਰੀਸਾਂ। ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜੁੜ ਗਿਆ ਸੀ ਪਿਆ।
ਹਾਂਜੀ ਭਾਈ, ਮੈਂ ਦਸ ਕੁ ਮਿੰਟ ਤੱਕ ਕਰਦਾ, ਮੈਂ ਪਤਾ ਲੱਗਣ ਦਿਆ।
ਉਧਰ ਮੰਨਾ ਸਾਡਾ ਵੀਰ ਬਹੁਤ ਹੀ ਸਤਿਕਾਰਯੋਗ ਖੇਡ ਪ੍ਰਮੋਟਰਾਂ ਦੀ ਦੁਨੀਆ ਦੇ ਵਿੱਚ, ਕਹਿੰਦੇ ਜਦ ਦੁਬਈ ਦੀ ਧਰਤੀ ਤੇ ਕੱਪ ਹੁੰਦੇ ਐ ਤੇ ਮੰਨੇ ਹੋਣਾ ਦੀ ਤੂਤੀ ਬੋਲਦੀ ਐ।
ਹੈਲੋ, ਕਿਹੜੀਆਂ ਭਾਜੀ,
ਸਾਡਾ ਵੀਰ ਚੇਚੇ ਤੌਰ ਤੇ ਪਹੁੰਚਿਆ ਹੋਇਆ। ਇਧਰ ਸ਼ੰਕਰ ਕਹਿੰਦੇ ਨੇ ਵੀ ਸੰਧਵਾਂ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਅੱਗੇ ਵਾਧਾ ਹੋਇਆ।
ਕਿਹੜੀਆਂ ਫੋਟੋਆਂ ਭਾਜੀ? ਹਾਂਜੀ ਭਾਈ,
ਦੇਖਣ ਨੂੰ ਜੱਟ ਐਵੇਂ ਦੇਸੀ ਜਿਹਾ ਲੱਗੇ, ਵਾਹ, ਪਰ ਕਹਿੰਦੇ ਨੇ ਵੀ ਮੈਚਾਂ ਵਿੱਚ ਪੂਰਾ ਜੱਟ, ਪੂਰਾ ਜੱਟ, ਪੂਰਾ ਫੱਬੇ।
ਭਾਈ ਪਤਾ ਇੱਕ ਮਿੰਟ, ਮੈਂ ਬਾਅਦ ਕਰ, ਪਤਾ ਲੱਗਣ ਦਾ ਕੀ ਬੋਲਣ ਦੇ ਆ।
ਇਹ ਹੈ ਸ਼ੰਕਰ ਸੰਧਵਾਂ ਦੀ ਧਰਤੀ ਦਾ। ਅਗਲੀ ਕਬੱਡੀ।